ਕੀ ਪੰਜ ਮੈਂਬਰੀ ਕਮੇਟੀ ਨੇ ਵੱਡੀ ਰਣਨੀਤੀ ਘੜ ਲਈ ਹੈ? ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਨੂੰ ਖੂੰਜੇ ਲਾਉਣ ਦੇ ਲਈ ਵੱਡੀ ਤੇ ਅਹਿਮ ਚਾਲ ਚੱਲ ਦਿੱਤੀ ਗਈ ਹੈ। ਕੀ ਜਥੇਦਾਰਾਂ ਦੇ ਰਾਹੀਂ ਹੁਣ ਸਾਰੀ ਗੇਮ ਘੁਮਾਈ ਜਾਣੀ ਹੈ? ਕੀ ਸਾਬਕਾ ਜਥੇਦਾਰ ਹੁਣ ਪੰਜ ਮੈਂਬਰੀ ਕਮੇਟੀ ਦੀ ਖੁੱਲ੍ਹਮ ਖੁੱਲ੍ਹੀ ਅਗਵਾਈ ਕਰਨਗੇ? ਇਹ ਚੀਜ਼ਾਂ ਨਿਕਲ ਰਹੀਆਂ ਨੇ, ਇਹ ਗੱਲਾਂ ਨਿਕਲ ਰਹੀਆਂ ਨੇ ਤੇ ਕਿੱਥੋਂ ਨਿਕਲ ਰਹੀਆਂ ਨੇ, ਕਿਵੇਂ ਨਿਕਲ ਰਹੀਆਂ ਨੇ, ਇਹ ਸਾਰੀ ਤੁਹਾਨੂੰ ਮੈਂ ਦੱਸਦਾ। ਤੁਸੀਂ ਜੁੜੇ Lok Point News ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਦਾ ਸੰਕਟ ਬੇਸ਼ੱਕ ਕਿਉਂਕਿ ਹੁਣ ਵਾਢੀ ਦਾ ਸੀਜ਼ਨ ਚੱਲ ਰਿਹਾ, ਇਸ ਕਰਕੇ ਠੰਡਾ ਠੰਡਾ ਨਜ਼ਰ ਆਉਂਦਾ ਹੋਵੇ, ਪਰ ਹੈ ਨਹੀਂ। ਅੰਦਰ ਖਾਤੇ ਤਾਣੀਆਂ ਉਣੀਆਂ ਬੁਣੀਆਂ ਉਧੇੜੀਆਂ ਜਾ ਰਹੀਆਂ ਨੇ, ਚਾਹੇ ਦੋਵੇਂ ਧੜੇ ਹੋਣ। ਖਾਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਨਾਮਜ਼ਦ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਤਾਂ ਖਾਸ ਕਰਕੇ ਵਿਉਂਤਾਂ ਘੜਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਜਿਸ ਸਿਧਾਂਤ ਨੂੰ ਲੈ ਕੇ ਚੱਲਣ ਦੀ ਕੋਸ਼ਿਸ਼ ਪੰਜ ਮੈਂਬਰੀ ਕਮੇਟੀ ਵੱਲੋਂ ਕੀਤੀ ਜਾ ਰਹੀ ਹੈ, ਉਹਨਾਂ ਨੂੰ ਅਮਲੀ ਰੂਪ ਪਹਿਨਾਉਣ ਦੇ ਲਈ ਉਹਨਾਂ ਦੇ ਵੱਲੋਂ ਚਾਰਾਜੋਈਆਂ ਆਰੰਭੀਆਂ ਗਈਆਂ। ਅੱਜ ਲੁਧਿਆਣਾ ਦੇ ਵਿੱਚ ਪੰਜ ਮੈਂਬਰੀ ਕਮੇਟੀ ਇਕੱਤਰ ਹੋਈ ਹੈ, ਉਹਨਾਂ ਨੇ ਆਪਣੀ ਬੈਠਕ ਕੀਤੀ ਹੈ। ਜਦੋਂ ਤੱਕ ਇਹ ਖਬਰ ਤੁਹਾਡੇ ਨਾਲ ਰਿਕਾਰਡ ਕਰਾ ਰਹੇ ਹਾਂ, ਉਸ ਸਮੇਂ ਤੱਕ ਕਿਹਾ ਜਾ ਰਿਹਾ ਸੀ ਕਿ ਮੀਟਿੰਗ ਸਮਾਪਤੀ ਵੱਲ ਨੂੰ ਵੱਧ ਰਹੀ ਹੈ, ਪਰ ਸਮਾਪਤ ਨਹੀਂ ਹੋਈ, ਯਾਨੀ ਕਿ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਇਹ ਮੀਟਿੰਗ ਚੱਲਦੀ ਰਹੀ। ਮੈਂ ਲਗਭਗ ਤੁਹਾਡੇ ਨਾਲ ਸੱਤ ਵਜੇ ਦੇ ਕਰੀਬ ਕਰੀਬ ਇਹ ਖਬਰ ਰਿਕਾਰਡ ਕਰਾ ਰਿਹਾ, ਉਸ ਸਮੇਂ ਤੱਕ ਉਹ ਮੀਟਿੰਗ ਔਨਗੋਇੰਗ ਸੀ, ਉਹ ਮੀਟਿੰਗ ਚੱਲ ਰਹੀ ਸੀ। ਤੇ ਜੋ ਮੀਡੀਆ ਰਿਪੋਰਟਸ ਦੇ ਰਾਹੀਂ, ਜੋ ਸੋਰਸਸ ਦੇ ਰਾਹੀਂ ਖਬਰ ਆ ਰਹੀ ਹੈ, ਉਹ ਇਹ ਹੈ ਕਿ ਮੀਟਿੰਗ ਦੇ ਵਿੱਚ ਕਈ ਅਹਿਮ ਚਰਚਾਵਾਂ ਹੋਈਆਂ ਨੇ। ਪਹਿਲਾਂ ਮੈਂ ਮੋਟੀਆਂ-ਮੋਟੀਆਂ ਚਰਚਾਵਾਂ ਤੁਹਾਡੇ ਨਾਲ ਸਾਂਝੀਆਂ ਕਰ ਲਾਂ ਕਿ ਇੱਕ ਤਾਂ ਜਿਹੜਾ ਰਿਵਿਊ ਹੈ, ਜਿਹੜਾ ਸਮੀਖਿਆ ਕੀਤੀ ਗਈ ਹੈ ਹੁਣ ਤੱਕ ਦੀ ਜਿਹੜੀ ਭਰਤੀ ਪ੍ਰਕਿਰਿਆ ਪੰਜ ਮੈਂਬਰੀ ਕਮੇਟੀ ਜੋ ਕਿ ਸ਼੍ਰੀ ਅਕਾਲ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਥਾਪੀ ਗਈ ਸੀ, ਉਹਦੇ ਵੱਲੋਂ ਜਿੰਨੀ ਵੀ ਕੀਤੀ ਗਈ, ਰੈਲੀਆਂ ਕੀਤੀਆਂ ਗਈਆਂ, ਮੀਟਿੰਗਾਂ ਕੀਤੀਆਂ ਗਈਆਂ, ਉਹ ਸਾਰਿਆਂ ਨੂੰ ਲੈ ਕੇ ਇੱਕ ਸਮੀਖਿਆ ਬੈਠਕ ਕੀਤੀ ਗਈ ਹੈ। ਉਹਦੇ ਤੇ ਸਮੀਖਿਆ ਹੋਈ ਹੈ, ਉੱਤੇ ਰਿਵਿਊ ਹੋਇਆ। ਤੇ ਅੱਗੇ ਚੱਲ ਕੇ ਜਿਹੜੀ ਭਰਤੀ ਕਰਨੀ ਹੈ, ਕਿਉਂਕਿ ਹਾੜੀ ਦਾ ਸੀਜ਼ਨ ਹੈ, ਹਾੜੀ ਦਾ ਸੀਜ਼ਨ ਲਗਭਗ ਖਤਮ ਹੋ ਜਾਣਾ ਥੋੜ੍ਹੇ ਕੁ ਦਿਨਾਂ ਤੱਕ, ਪੰਜ ਦਸ ਦਿਨਾਂ ਦੀ ਹੋਰ ਖੇਡ ਹੈ। ਲੋਕ ਤੂੜੀ ਜਿਹੜੀ ਆ ਤੂੜੀ ਤਾੜੀ ਸਾਂਭ ਕੇ ਜਿਹੜਾ ਵਿਹਲੇ ਹੋ ਜਾਣਗੇ। ਲਗਭਗ ਮਹੀਨਾ ਹੋ ਚੱਲਿਆ, ਇੱਕ ਅਪ੍ਰੈਲ ਤੋਂ ਹੀ ਕਹਿ ਲਈਏ ਹਾੜੀ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਸੀ, ਪੰਦਰਾਂ ਅਪ੍ਰੈਲ ਤੱਕ ਆਉਂਦਾ ਆਉਂਦਾ ਵਿਸਾਖੀ ਤੱਕ ਉਹ ਭਖ ਗਿਆ ਤੇ ਹੁਣ ਉਹ ਆਪਣੇ ਸਮਾਪਤੀ ਵੱਲ ਨੂੰ ਆ, ਉਹਨੇ ਖਤਮ ਹੋਣਾ। ਲੋਕ ਕਣਕ ਲਗਭਗ ਵੱਢ ਲਈ ਹੈ, ਤੂੜੀ ਤਾੜੀ ਜਿਹੜੀ ਆ ਉਹ ਬਣਾ ਰਹੇ ਨੇ ਤੇ ਉਹਨੂੰ ਸਾਂਭ ਰਹੇ ਨੇ। ਤਾਂ ਇੱਕ ਇਹ ਹੈ ਕਿ ਉਸ ਤੋਂ ਬਾਅਦ ਇੱਕ ਮਈ ਤੋਂ ਜਿਹੜਾ ਇਹ ਸਾਰਾ, ਯਾਨੀ ਕਿ ਪਰਸੋਂ ਰੋਜ਼ ਤੋਂ ਜਿਹੜਾ ਇਹ ਪਰਸੋਂ ਤੋਂ ਇਹ ਸਿਲਸਿਲਾ ਦੁਬਾਰਾ ਸ਼ੁਰੂ ਹੋਣਾ ਭਰਤੀ ਵਾਲਾ। ਤੇ ਕਿਹਾ ਜਾ ਰਿਹਾ ਕਿ ਵਿਦੇਸ਼ਾਂ ਦੇ ਵਿੱਚ ਵੀ ਜਾ ਕੇ ਭਰਤੀ ਕੀਤੀ ਜਾਣੀ ਹੈ, ਕਿਉਂਕਿ ਬਹੁਤ ਸਾਰੇ ਸਿੱਖ ਵਿਦੇਸ਼ਾਂ 'ਚ ਵੀ ਵੱਸਦੇ ਆ, ਇਸ ਕਰਕੇ ਵਿਦੇਸ਼ਾਂ ਦੇ ਵਿੱਚ ਵੀ ਜਿਹੜੀ ਹੈ ਮੀਟਿੰਗ ਭਰਤੀ ਪ੍ਰਕਿਰਿਆ ਜਿਹੜੀ ਹੈ ਅੱਗੇ ਚਲਾਈ ਜਾਣੀ ਹੈ। ਇਹ ਕੁਝ ਵਿਚਾਰ ਵਟਾਂਦਰੇ ਆ ਜਿਹੜੇ ਉਹ ਮੋਟੇ ਰੂਪ ਦੇ ਵਿੱਚ ਉੱਥੇ ਹੋਏ ਆ।
ਹੁਣ ਸਭ ਤੋਂ ਮੇਨ ਚਰਚਾ ਜਿਹੜੀ ਇਹ ਹੈ, ਮੇਨ ਚਰਚਾ ਇਹ ਹੈ ਕਿ ਰੌਲਾ ਬਹੁਤ ਹੈ ਤੇ ਜੇ ਕਿਹਾ ਜਾਂਦਾ ਕਿ ਸਟੇ ਨਾ ਆਉਂਦੀ, ਹਾਈ ਕੋਰਟ ਦੇ ਵਿੱਚੋਂ ਇੱਕ ਸਟੇ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੂੰ ਲੈ ਕੇ, ਜੇ ਉਹ ਨਾ ਹੁੰਦੀ ਤਾਂ ਹੁਣ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦਾ ਅਖਾੜਾ ਭਖ ਜਾਣਾ ਸੀ। ਇਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਤਾਂ ਸਰਗਰਮ ਹੈ ਹੀ ਹੈ ਤੇ ਉਹ ਇਸ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ਼ ਧੜਾ ਵੀ ਹੈ। ਪੰਜਾਬ ਦੀ ਸਿਆਸਤ ਦੇ ਅੰਦਰ ਤੇ ਖਾਸ ਕਰਕੇ ਪੰਥਕ ਸਿਆਸਤ 'ਚ ਇਹ ਗੱਲ, ਇਹ ਮੁਹਾਵਰਾ ਕਹਿ ਲਈਏ ਜਾਂ ਇਹ ਤੱਥ ਹੈ ਜਿਹੜਾ ਸਟੈਬਲਿਸ਼, ਜਿਹੜਾ ਇਹ ਚੀਜ਼ ਹੋ ਚੁੱਕੀ ਹੈ ਕਿ ਜਿਹਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਕਬਜ਼ਾ ਜਾਂ ਜਿਹਦੇ ਹੱਥ 'ਚ ਉਹਦੀ ਸੱਤਾ ਹੈ, ਸੇਵਾ ਹੈ, ਉਹੀ ਅਸਲੀ ਅਕਾਲੀ ਦਲ ਹੈ। ਇਸ ਕਰਕੇ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਮੈਂਬਰੀ ਕਮੇਟੀ ਥਾਪੀ ਹੋਈ ਹੈ, ਉਹ ਭਰਤੀ ਕਰ ਰਹੀ ਹੈ। ਐਜ਼ ਸੱਚ ਐਜ ਉਸ ਜਿਹੜੀ ਭਰਤੀ ਪ੍ਰਕਿਰਿਆ ਉਹਨਾਂ ਨੇ ਨਿਬੇੜਨੀ ਹੈ, ਫਿਰ ਉਹ ਤੋਂ ਮੈਨੂੰ ਜੋ ਲੱਗਦਾ ਕਿ ਨਵਾਂ ਅਕਾਲੀ ਦਲ ਹੀ ਜਨਮ ਲਵੇਗਾ, ਉਹ ਲਵੇਗਾ। ਪਰ ਉਹਦੇ ਵਿੱਚ ਇਹ ਚੀਜ਼ ਇੱਕ ਅਹਿਮ ਹੈ ਕਿ ਝੁੰਦਾ ਕਮੇਟੀ ਨੇ ਜਿਹੜੀ ਇੰਟਰਨਲ ਡੈਮੋਕ੍ਰੇਸੀ ਦੀ ਗੱਲ ਸ਼੍ਰੋਮਣੀ ਅਕਾਲੀ ਦਲ 'ਚ ਕੀਤੀ ਸੀ, ਜਿਹੜਾ ਅੰਤਰਮੁਖੀ ਲੋਕਤਾਂਤਰਿਕ ਪ੍ਰਕਿਰਿਆਵਾਂ ਨੇ ਜਿਨ੍ਹਾਂ ਨੂੰ ਬਹਾਲ ਕਰਨ ਦੇ ਲਈ ਉਹਨਾਂ ਨੇ ਗੱਲ ਕੀਤੀ ਕਿ ਦੋ ਵਾਰ ਤੋਂ ਵੱਧ ਪ੍ਰਧਾਨ ਨਾ ਹੋਵੇ, ਜਿਹੜਾ ਬੰਦਾ ਵਿਧਾਇਕ ਦੀ ਚੋਣ ਲੜੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਨਾ ਲੜੇ, ਦੋਵਾਂ 'ਚ ਵਖਰੇਵਾਂ ਹੋਵੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਹੱਦ ਤੱਕ, ਇੱਕ ਐਸੇ ਐਸੀ ਸਥਿਤੀ ਤੱਕ ਜਿਹੜੀ ਆ ਉਹ ਕਹਿ ਲਈਏ ਇੰਡੀਪੈਂਡੈਂਟ ਰਹੇ, ਆਜ਼ਾਦ ਰਹੇ, ਖੁਦ ਮੁਖਤਿਆਰ ਰਹੇ। ਇਹ ਇਹ ਚੀਜ਼ਾਂ ਜਿਹੜੀਆਂ ਨੇ ਉਹ ਉਹਦੇ 'ਚ ਕਹੀਆਂ ਸੀ। ਉਸ ਵੱਲ ਨੂੰ ਅੱਗੇ ਵਧਿਆ ਜਾ ਰਿਹਾ। ਹੁਣ ਕਿਹਾ ਜਾ ਰਿਹਾ ਕਿ ਇੱਕ ਤਰ੍ਹਾਂ ਨਾਲ ਇੱਕ ਅਲੱਗ ਬੋਡੀ, ਇੱਕ ਵਿੰਗ ਕਹਿ ਲਓ, ਇੱਕ ਸ਼ਾਖਾ ਕਹਿ ਲਓ ਸ਼੍ਰੋਮਣੀ ਅਕਾਲੀ ਦਲ ਦੀ ਬਣਾਈ ਜਾਊਗੀ, ਜਿਹੜੀ ਸਿਰਫ ਤੇ ਸਿਰਫ ਧਾਰਮਿਕ ਮਾਮਲੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੀ ਚੋਣ, ਉਹਦੀ ਸਾਰੀ ਪ੍ਰਕਿਰਿਆ, ਕੌਣ ਲੜੇਗਾ ਕੌਣ ਨਹੀਂ ਲੜੇਗਾ, ਕਿਵੇਂ ਉਹ ਚਲਾਇਆ ਜਾਣਾ, ਉਸ ਵੱਲ ਵਧੇਗੀ। ਤੇ ਉਹਦੇ ਵਿੱਚ ਇਕੱਲੇ ਇਹ ਹੀ ਨਹੀਂ ਕਿ ਜਿਹੜੇ ਪਰ ਪੰਜ ਮੈਂਬਰੀ ਕਮੇਟੀ ਤੋਂ ਭਰ ਪਰਚੀ ਕਟਾ ਕੇ ਮੈਂਬਰ ਬਣਨਗੇ ਉਹੀ, ਉਸ ਤੋਂ ਇਲਾਵਾ ਵੀ ਜਿੰਨੀਆਂ ਵੀ ਹਮ ਖਿਆਲੀ ਜਾਂ ਜਿਨ੍ਹਾਂ ਦੀ ਲਾਈਨ ਕਿਤੇ ਨਾ ਕਿਤੇ ਤੁਹਾ ਇਹਨਾਂ ਦੇ ਨਾਲ ਮੇਲ ਖਾਂਦੀ ਹੋਵੇ, ਉਹਨਾਂ ਨੂੰ ਇਕੱਠੇ ਕਰਨਾ। ਤੇ ਕਿਹਾ ਜਾਂਦਾ ਕਿ ਇਸ ਮਾਮਲੇ ਦੇ ਵਿੱਚ ਸਾਬਕਾ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰੀਂ ਅੱਗੇ ਆ ਸਕਦੇ ਤੇ ਉਹ ਇਸ ਜ਼ਿੰਮੇਵਾਰੀ ਨੂੰ ਨਿਭਾ ਸਕਦੇ ਆ ਤੇ ਉਹ ਅਗਵਾਈ ਕਰ ਸਕਦੇ ਆ। ਇਸੇ ਤਰ੍ਹਾਂ ਨਾਲ ਹੀ ਗਿਆਨੀ ਕੇਵਲ ਸਿੰਘ ਦਾ ਨਾਮ ਵੀ ਚੱਲ ਰਿਹਾ ਤੇ ਗਿਆਨੀ ਮਨਜੀਤ ਸਿੰਘ ਹੋਰਾਂ ਦਾ, ਜੋ ਕਿ ਸਾਬਕਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਤੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਰਹੇ ਆ, ਤੇ ਉਹ ਵੀ ਐਸੇ ਪੋਲੀਟੀਕਲ ਡਿਵੈਲਪਮੈਂਟ ਉਹਨਾਂ ਦੇ ਦੌਰ 'ਚ ਵੀ ਹੋਈ ਜਦੋਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਤੇ ਪ੍ਰਕਾਸ਼ ਸਿੰਘ ਬਾਦਲ ਦਾ ਰੌਲਾ ਪਿਆ, ਇਹਨਾਂ ਦੇ ਵਿੱਚ ਡਿਵੀਜ਼ਨ ਹੋਈ, ਉਸ ਸਮੇਂ ਉਹ ਸੀ, ਉਹਨਾਂ ਨੇ ਵੀ ਏਕਤਾ ਕਰਾਉਣ ਦੀ ਕੋਸ਼ਿਸ਼ ਕੀਤੀ। ਇਸ ਸਾਰੇ ਕਾਸੇ ਦੇ ਵਿੱਚ ਕਿਹਾ ਜਾਂਦਾ ਕਿ ਤਿੰਨ ਜਥੇਦਾਰ, ਕਿਉਂਕਿ ਬਾਕੀ ਦੇਖੋ ਜਥੇਦਾਰ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਰਣਜੀਤ ਸਿੰਘ ਹੋਰੀ ਵੀ ਜਿਹੜੇ ਆ ਉਹ ਅੱਡ ਚੱਲ ਰਹੇ ਆ, ਬਹੁਤ ਸਾਰੇ ਹੋਰ ਨੇ, ਭਾਈ ਵਡਾਲਾ ਨੇ, ਵੱਖ-ਵੱਖ ਧਿਰਾਂ ਨੇ, ਪੰਥਕ ਅਕਾਲੀ ਲਹਿਰ ਹੈ, ਉਹਨਾਂ ਸਾਰਿਆਂ ਨੂੰ ਇਕੱਠੇ ਕਰਨ ਜਾਂ ਘੱਟੋ ਘੱਟ ਇਹ ਕਰਨ ਦਾ ਕਿ ਜਿਹੜਾ ਇੱਕ ਉਮੀਦਵਾਰ ਦੇ ਖਿਲਾਫ ਇੱਕ ਉਮੀਦਵਾਰ ਹੋਵੇ, ਵਨ ਟੂ ਵਨ ਮੈਚ ਦੇ ਵਿੱਚ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸੇ ਕਰਕੇ ਜਿਹੜਾ ਕਿਉਂਕਿ ਵੀ ਹੁਣ ਇਆਲੀ, ਝੁੰਦਾ, ਗੁਰਪ੍ਰਤਾਪ ਵਡਾਲਾ ਜਾਂ ਬਾਕੀ ਸੰਤਾ ਸਿੰਘ ਉਮੈਦਪੁਰੀ, ਬੀਬੀ ਸਤਵੰਤ ਕੌਰ, ਇਹ ਸਾਰੇ ਰਾਜਨੀਤਿਕ ਤੌਰ ਤੇ ਸਰਗਰਮ ਨੇ, ਸੁਭਾਵਿਕ ਜਿਹੀ ਗੱਲ ਹੈ। ਤੇ ਜਿਹੜੇ ਬੁਨਿਆਦੀ ਉਸੂਲ ਜਿਨ੍ਹਾਂ ਕਰਕੇ ਕਿਹਾ ਜਾਂਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ, ਜੇ ਇਹ ਉਸੂਲ ਅਪਣਾਏ ਹੁੰਦੇ ਤਾਂ ਇਹਨਾਂ 'ਚ ਨਿਘਾਰ ਨਾ ਆਉਂਦਾ, ਉਹਨਾਂ ਵੱਲ ਉਹਨਾਂ ਨੂੰ ਮੁੜ ਨਵੇਂ ਸਿਰੇ ਤੋਂ ਸ਼ੁਰੂ ਕਰਨ ਲਈ ਕਹਿ ਲਈਏ ਜਾਂ ਉਸ ਨੂੰ ਦੁਬਾਰਾ ਸੁਰਜੀਤ ਕਰਨ ਦੇ ਲਈ ਅੱਗੇ ਵਧਣ ਦੀ ਕੋਸ਼ਿਸ਼ ਜਿਹੜੀ ਹੈ ਉਹ ਇਹ ਲੋਕ ਕਰ ਰਹੇ ਨੇ। ਉਸ ਵਿੱਚੋਂ ਇਹੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਜਾਂ ਕੋਈ ਹੋਰ ਜਥੇਦਾਰ ਸਾਹਿਬਾਨ ਇਸ ਦੀ ਅਗਵਾਈ ਕਰਨ ਜਾਂ ਕੋਈ ਐਸੀ ਕਮੇਟੀ ਬਣਾ ਕੇ ਇਸ ਦੀ ਅਗਵਾਈ ਕੀਤੀ ਜਾਵੇ ਤਾਂ ਜੋ ਤਕੜੀ ਲੜਾਈ ਦਿੱਤੀ ਜਾ ਸਕੇ ਤੇ ਕਾਬਜ ਹੋਇਆ ਜਾ ਸਕੇ ਤੇ ਇਹ ਗੱਲ ਕਹਾਈ ਜਾ ਸਕੇ ਕਿ ਅਸਲੀ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਥਾਪੀ ਗਈ ਪੰਜ ਮੈਂਬਰੀ ਕਮੇਟੀ ਦੀ ਕੀਤੀ ਹੋਈ ਭਰਤੀ ਚੋਂ ਨਿਕਲਿਆ ਹੈ ਤੇ ਇਹੀ ਅਸਲੀ ਅਕਾਲੀ ਦਲ ਹੈ। ਇਸ ਕਰਕੇ ਬਹੁਤ ਸੋਚ ਸਮਝ ਕੇ ਪੰਜ ਮੈਂਬਰੀ ਕਮੇਟੀ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੀ ਹੈ। ਝੁੰਦਾ ਕਮੇਟੀ ਦੀਆਂ ਰਿਪੋਰਟਾਂ ਨੇ ਜਿਹੜੀਆਂ ਉਹਨੂੰ ਜੇਕਰ ਅਮਲੀ ਜਾਮਾ ਪਹਿਨਾਇਆ ਜਾਂਦਾ ਤਾਂ ਸ਼ਾਇਦ ਇਹਦੇ ਨਤੀਜੇ ਹੋਰ ਚੰਗੇ ਆ ਸਕਦੇ ਆ। ਉਸੇ ਵੱਲ ਨੂੰ ਹੀ ਵਧਿਆ ਜਾ ਰਿਹਾ ਹੈ। ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਨਾਲ ਅੱਗੇ ਵਧਿਆ ਜਾਵੇ। ਬਾਕੀ ਦੇਖਦੇ ਹਾਂ ਕਿ ਕਿਉਂਕਿ ਸੁਖਬੀਰ ਸਿੰਘ ਹੋਣੀ ਵੀ ਡਾਢੇ ਨੇ, ਸੁਖਬੀਰ ਸਿੰਘ ਬਾਦਲ ਹੋਣੀ ਵੀ, ਉਹ ਅੱਗੋਂ ਕੀ ਸਟੈਪ ਚੱਲਦੇ। ਇਹ ਇੱਕ ਅਹਿਮ ਗੱਲ ਜਿਹੜੀ ਹੋ ਸਕਦੀ ਹੈ, ਜਿਸ ਹਿਸਾਬ ਦੇ ਨਾਲ ਸੋਸ਼ਲ ਮੀਡੀਆ ਤੇ ਉਹਨਾਂ ਦਾ ਜਿਹੜਾ ਕੰਮਕਾਜ ਅੱਜ ਕੱਲ੍ਹ ਚੱਲ ਰਿਹਾ ਆ ਉਹ ਕਾਫੀ ਟੇਢਾ ਹੋ ਚੁੱਕਿਆ।